ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਮਨਿੰਦਰ ਕੌਰ ਚੈਨਲ ਤੇ। ਤੇ ਅੱਜ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਆ ਕੱਦੂ ਦੀ ਸਬਜ਼ੀ ਕੱਟੀ ਹੋਈ। ਛੋਟੇ ਛੋਟੇ ਕੱਚੇ ਕੱਚੇ ਕੱਦੂ ਸੀਗੇ ਦੋ ਤਿੰਨ, ਤੇ ਮੈਂ ਇਹਨਾਂ ਨੂੰ ਕੱਟ ਲਿਆ ਗਾ। ਕੱਟ ਕੇ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀਆਂ ਤੁਹਾਨੂੰ ਪਤਾ ਹੀ ਹੈ, ਹੁਣ ਹੋ ਗਈਆਂ ਸ਼ੁਰੂ ਗਰਮੀ ਦੀਆਂ ਤੇ ਗਰਮੀ ਹੋ ਗਈ ਹੈ ਫੁੱਲ ਸਪੀਡ ਨਾਲ ਸਟਾਰਟ, ਤੇ ਸਬਜ਼ੀਆਂ ਨੇ ਵੀ ਆਉਣਾ ਕਰਤਾ ਸ਼ੁਰੂ। ਤੇ ਹੁਣ ਆਪਾਂ ਬਣਾਵਾਂਗੇ ਅੱਜ ਆਪਾਂ ਕੱਦੂ ਦੀ ਸਬਜ਼ੀ, ਸੀਜ਼ਨ ਦੀ ਪਹਿਲੀ ਸਬਜ਼ੀ ਕੱਦੂ ਦੀ।
ਕੱਦੂ ਦੀ ਦੁੱਧ ਮਲਾਈ ਵਾਲੀ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਆਪਾਂ ਦੇਖੋ ਬਰੀਕ ਬਰੀਕ ਕੱਦੂ ਕੱਟ ਲਿਆ ਸੀ ਤੇ ਨਾਲ ਹੀ ਆਪਾਂ ਜਿਹੜਾ ਕੱਦੂ ਨੂੰ ਲਾਉਣਾ ਆਪਾਂ ਤੜਕਾ ਸਬਜ਼ੀ ਨੂੰ, ਉਹਦੇ ਵਾਸਤੇ ਆਪਾਂ ਕੱਟੇ ਦੋ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਤੇ ਨਾਲ ਹੀ ਆਪਾਂ ਕੱਟੀਆਂ ਨੇ 6-7 ਗੰਢੀਆਂ ਹੀ ਲਸਣ ਦੀਆਂ ਤੇ ਇੱਕ ਵੱਡਾ ਟੁਕੜਾ ਕੱਟਿਆ ਆਪਾਂ ਅਦਰਕ ਦਾ। ਤੇ ਇੱਥੇ ਆਪਾਂ ਇਹ ਜਿਹੜਾ ਮਸਾਲਾ ਗ੍ਰਾਈਂਡ ਕਰਕੇ ਨਹੀਂ ਬਣਾਵਾਂਗੇ, ਐਸੇ ਤਰ੍ਹਾਂ ਹੀ ਆਪਾਂ ਮਸਾਲੇ ਨੂੰ ਭੁੰਨਾਂਗੇ ਤੇ ਸਬਜ਼ੀ ਬਣਾਵਾਂਗੇ। ਹੁਣ ਕੁੱਕਰ ਰੱਖਿਆ, ਕੁੱਕਰ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ।
ਕੱਦੂ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਹਿਸਾਬ ਸਿਰ ਜੇ ਦਾ ਹੀ ਪਾਵਾਂਗੇ ਤੇਲ ਜਿਹੜਾ ਪਾਉਣਾ ਹੈਗਾ। ਆਪਾਂ ਜ਼ਿਆਦਾ ਐਂ ਕੜਛੀ ਭਰ ਕੇ ਨਹੀਂ ਤੇਲ ਪਾਉਣਾ ਗਾ ਫਰਾਈ ਕਰਨ ਲਈ ਪਿਆਜ਼, ਲਸਣ, ਅਦਰਕ ਨੂੰ। ਤੇ ਹੁਣ ਆਪਾਂ ਇੱਥੇ ਅੱਧੀ ਕੁ ਕੜਛੀ ਹੈ ਜਿਹੜੀ ਪਾਈ ਹੈ ਤੇਲ ਦੀ, ਪੂਰੀ ਭਰ ਕੇ ਨਹੀਂ ਪਾਈ ਗੀ। ਤੇਲ ਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਤੇਲ ਗਰਮ ਕਰਨ ਤੋਂ ਬਾਅਦ ਆਪਾਂ ਨਾਲ ਦੀ ਨਾਲ ਇੱਕ ਚਮਚਾ ਜਿਹੜਾ ਜੀਰੇ ਦਾ ਪਾਤਾ। ਜੀਰਾ ਦੇਖੋ ਆਪਾਂ ਹਲਕੇ ਹਲਕੇ ਤੇਲ ਜਿਹੇ ਦੇ ਵਿੱਚ ਭੁੰਨਣਾ ਸ਼ੁਰੂ ਕਰਤਾ। ਤੇ ਹੁਣ ਜਦੋਂ ਹੀ ਆਪਾਂ ਕੀ ਕਹਿੰਦੇ ਹੁੰਦੇ ਜੀਰਾ ਆਪਣਾ ਥੋੜ੍ਹਾ ਜਿਹਾ ਬਰਾਊਨ ਜਿਹਾ ਹੋ ਜਾਊਗਾ, ਲਾਈਟ ਬਰਾਊਨ ਜਿਹਾ, ਤੇ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਪਾ ਕੇ ਪਹਿਲਾਂ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਲਸਣ ਤੇ ਅਦਰਕ। ਪਿਆਜ਼ ਇਸ ਸਬਜ਼ੀ ਦੇ ਵਿੱਚ ਮੈਂ ਥੋੜ੍ਹੇ ਜਿਹੇ ਵੱਧ ਪਾਉਣੀ ਹੁੰਦੀ ਹੈ ਤਾਂ ਕਿ ਜਿਹੜਾ ਸਬਜ਼ੀ ਦਾ ਟੇਸਟ ਹੈ ਜ਼ਿਆਦਾ ਵਧੀਆ ਲੱਗੇ। ਸਬਜ਼ੀ ਦੇ ਵਿੱਚ ਆਪਾਂ ਮਸਾਲਾ ਜਿਹੜਾ ਗ੍ਰਾਈਂਡ ਕਰਕੇ ਨਹੀਂ ਪਾਉਂਦੇ ਹੁੰਦੇ, ਐਸੇ ਤਰ੍ਹਾਂ ਹੀ ਪਾਉਣੇ ਹੁੰਦੇ ਆ। ਤੇ ਉਹ ਫਿਰ ਜਦੋਂ ਕੱਦੂ ਦੇ ਨਾਲ ਇਹ ਪਿਆਜ਼ ਪੱਕਦੇ ਨੇਗੇ, ਬਣਦੇ ਨੇ, ਤਾਂ ਬੜਾ ਹੀ ਟੇਸਟੀ ਮਤਲਬ ਕੱਦੂ ਬਣਦਾ ਹੈਗਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰਕੇ ਦੇਖਿਓ, ਤੁਹਾਡੀ ਸਬਜ਼ੀ ਬਹੁਤ ਟੇਸਟੀ ਬਣੂਗੀ। ਤੇ ਹੁਣ ਆਪਾਂ ਪਾਤੀ ਲਸਣ। ਲਸਣ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭੁੰਨ ਲੈਣਾ ਹੈਗਾ। 1 ਮਿੰਟ ਕੁ ਆਪਾਂ ਇਸ ਨੂੰ ਸੇਕ ਲਗਾਵਾਂਗੇ ਤੇ ਇਹਨੇ ਨਾਲ ਦੀ ਨਾਲ ਹੀ ਜਿਹੜਾ ਲਸਣ ਨੇ ਭੁੱਜ ਜਾਣਾ ਹੈਗਾ। ਮਸਾਲਾ ਜਿਹੜਾ ਇਹ ਇਸ ਤਰ੍ਹਾਂ ਬਣਾਉਣੇ, ਛੇਤੀ ਭੁੱਜ ਜਾਂਦਾ ਹੈ, ਪਾਣੀ ਵੀ ਨਹੀਂ ਛੱਡਦਾ ਹੈਗਾ। ਤੇ ਹੁਣ ਇਹ ਆਪਣੇ ਪਿਆਜ਼ ਤੇ ਲਸਣ ਬਿਲਕੁਲ ਬਣ ਚੁੱਕੇ ਨੇ, ਰੜ ਚੁੱਕੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਅਦਰਕ ਐਡ। ਅਦਰਕ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ 1 ਮਿੰਟ ਤੱਕ ਭੁੰਨਾਂਗੇ। ਬੜੀ ਆਸਾਨੀ ਨਾਲ ਇਹ ਜਿਹੜਾ ਮਸਾਲਾ ਭੁੱਜ ਕੇ ਤਿਆਰ ਹੋ ਜਾਂਦਾ ਹੈਗਾ ਤੇ ਸਬਜ਼ੀ ਲਈ ਆਪਣੇ ਵਾਸਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਕੱਦੂ ਦੀ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਸਿਰਫ ਪਿਆਜ਼ ਤੇ ਅਦਰਕ ਲਸਣ ਪਕਾਉਣ ਤੇ ਹੀ ਟਾਈਮ ਲੱਗਦਾ। ਤੇ ਜਦੋਂ ਹੀ ਇਹ ਸਾਰੇ ਮਸਾਲੇ ਆਪਣੇ ਚੰਗੀ ਤਰ੍ਹਾਂ ਆਪਦਾ ਤੇਲ ਜਿਹਾ ਛੱਡ ਦਿੰਦੇ ਨੇਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ। ਇਸ ਸਬਜ਼ੀ ਦੇ ਵਿੱਚ ਕੋਈ ਮਸਾਲੇ ਨਹੀਂ ਆਪਾਂ ਪਾਉਂਦੇ ਹੁੰਦੇ, ਸਾਨੂੰ ਮਸਾਲਿਆਂ ਵਾਲੀ ਇਹ ਸਬਜ਼ੀ ਹੈ ਜਿਹੜੀ ਟੇਸਟੀ ਨਹੀਂ ਲੱਗਦੀ। ਇੱਕ ਨਾਰਮਲ ਜਿਹੀ ਤੇ ਸਿੰਪਲ ਜਿਹੀ ਸਬਜ਼ੀ ਬਣਾਈ ਦੀ ਹੈ ਇਹ, ਤੇ ਟੇਸਟੀ ਵੀ ਫਿਰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ। ਤੇ ਦੇਖੋ ਹੁਣ ਆਪਣਾ ਜਿਹੜਾ ਪਿਆਜ਼, ਲਸਣ, ਅਦਰਕ ਹੈ ਜਮਾਂ ਬਣ ਚੁੱਕਿਆ ਸੀ, ਤੇਲ ਇਹਨੇ ਛੱਡਤਾ ਸੀ, ਕਲਰ ਇਹਦਾ ਹੋ ਗਿਆ ਸੀ ਚੇਂਜ। ਤੇ ਆਪਾਂ ਇੱਕ ਚਮਚ ਪਾਤਾ ਇਹਦੇ ਉੱਤੇ ਨਮਕ ਦਾ, ਤੇ ਉਸ ਤੋਂ ਬਾਅਦ ਆਪਾਂ ਟੇਸਟ ਅਨੁਸਾਰ ਪਾਈ ਮਿਰਚ। ਮਿਰਚ ਤੋਂ ਬਾਅਦ ਆਪਾਂ ਪਾਈ ਹਲਦੀ। ਹਲਦੀ ਵੀ ਆਪਾਂ ਇੱਥੇ ਜ਼ਿਆਦਾ ਨਹੀਂ ਪਾਉਣੀ ਗੀ ਇਸ ਸਬਜ਼ੀ ਦੇ ਵਿੱਚ, ਅੱਧਾ ਕੁ ਚਮਚਾ ਹੀ ਆਪਾਂ ਬਸ ਪਾਉਣੀ ਹੈ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਾਂਗੇ। ਜਿੰਨੀ ਦੇਰ ਇਹ ਆਪਦਾ ਸਾਰਾ ਕਲਰ ਨਹੀਂ ਛੱਡ ਦਿੰਦੇ, ਸਾਰੀ ਇਹ ਮਸਾਲੇ ਆ ਜਿਹੜੇ ਸੁੱਕੇ ਮਸਾਲੇ ਇਹਦੇ ਵਿੱਚ ਰਚ ਮਿਚ ਨਹੀਂ ਜਾਂਦੇ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਭੁੰਨਦੇ ਰਵਾਂਗੇ। ਜਦੋਂ ਹੀ ਆਪਣੇ ਮਸਾਲੇ ਬਣ ਜਾਂਦੇ ਨੇ ਤੇ ਆਪਾਂ ਫਿਰ ਇਹਦੇ ਵਿੱਚ ਕਰ ਦਾਂਗੇ ਕੱਦੂ ਐਡ। ਕੱਦੂ ਨੂੰ ਵੀ ਆਪਾਂ ਇਸੇ ਤਰ੍ਹਾਂ ਥੋੜ੍ਹਾ ਜਿਹਾ ਸੇਕ ਜਿਹਾ ਲਵਾਵਾਂਗੇ, ਫਿਰ ਗਰੇਵੀ ਬਣਾਵਾਂਗੇ। ਤੇ ਦੇਖੋ ਹੁਣ ਆਪਣੇ ਜਿਹੜੇ ਮਸਾਲੇ ਸੀ ਉਹ ਬਿਲਕੁਲ ਪੱਕ ਚੁੱਕੇ ਨੇ, ਕਲਰ ਸਾਰਾ ਪੂਰਾ ਛੱਡਤਾ ਹੈਗਾ। ਕੜਛੀ ਦੇ ਨਾਲ ਵੀ ਕਲਰ ਲੱਗੀ ਜਾਂਦਾ ਤੇ ਕੁੱਕਰ ਦੇ ਵਿੱਚ ਵੀ ਦੇਖੋ ਐ ਕੁੱਕਰ ਦੇ ਜਿਹੜਾ ਹੋਏਗਾ ਬੇਸ ਆ ਉਸ ਦੇ ਉੱਤੇ ਵੀ ਐ ਕਲਰ ਯੈਲੋ ਯੈਲੋ ਸਪਾਰਕਲ ਸਪਾਰਕਲ ਜਿਹਾ ਆਇਆ ਪਿਆ ਹੈਗਾ। ਇਸ ਦਾ ਮਤਲਬ ਸਾਰਾ ਘਿਓ ਛੱਡਤਾ ਹੈਗਾ, ਤੇਲ ਛੱਡਤਾ। ਹੁਣ ਆਪਾਂ ਕਰਤਾ ਇਹਦੇ ਵਿੱਚ ਕੱਦੂ ਐਡ। ਕੱਦੂ ਐਡ ਕਰਕੇ ਇਹਨੂੰ ਵੀ ਹੁਣ ਆਪਾਂ ਭੁੰਨ ਲਾਂਗੇ। 2 ਕੁ ਮਿੰਟ ਇਸੇ ਤਰ੍ਹਾਂ ਹੀ ਭੁੰਨਾਂਗੇ ਮਿਕਸ ਕਰਕੇ। ਹੁਣ ਆਪਣੇ ਸਾਰੇ ਕੱਦੂ ਦੇ ਵਿੱਚ ਮਸਾਲੇ ਸੀ ਜਿਹੜੇ ਚੰਗੀ ਤਰ੍ਹਾਂ ਰਚ ਮਿਚ ਗਏ, ਐ ਬਿਲਕੁਲ ਫਸਟ ਕਲਾਸ ਜਿਹੜਾ ਕੱਦੂ ਦੇ ਉੱਤੇ ਕੋਟਿੰਗ ਹੋ ਗਈ ਹੈ ਮਸਾਲਿਆਂ ਦੀ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਗਰੇਵੀ ਵਾਸਤੇ ਪਾਣੀ। ਪਾਣੀ ਅਸੀਂ ਇੱਥੇ ਛੋਟੇ 2 ਗਲਾਸ ਪਾਵਾਂਗੇ। ਤੁਸੀਂ ਆਪਦੇ ਟੇਸਟ ਅਨੁਸਾਰ ਜਿੰਨਾ ਮਰਜ਼ੀ ਪਾ ਸਕਦੇ ਹੋ, ਵੱਧ ਮਤਲਬ ਗਰੇਵੀ ਵਾਲੀ ਖਾਣੀ ਚਾਹੁੰਦੇ ਹੋ ਤਾਂ ਵੱਧ ਪਾ ਸਕਦੇ ਹੋ, ਪਰ ਇਸ ਸਬਜ਼ੀ ਦੇ ਵਿੱਚ ਜ਼ਿਆਦਾ ਪਾਣੀ ਹੈ ਜਿਹੜਾ ਟੇਸਟੀ ਨਹੀਂ ਲੱਗਦਾ ਜ਼ਿਆਦਾ ਗਰੇਵੀ ਜੀ। ਇਸ ਕਰਕੇ ਇਹ ਥੋੜ੍ਹੀ ਜਿਹੀ ਘੁਲੀ ਮਿਲੀ
ਘੁਲੀ ਮਿਲੀ ਜੀ ਤੇ ਘੱਟ ਗਰੇਵੀ ਵਾਲੀ ਪਸੰਦ ਹੈਗੀ ਸਾਨੂੰ ਸਬਜ਼ੀ, ਅਸੀਂ ਇਸ ਕਰਕੇ ਥੋੜ੍ਹਾ ਹੀ ਪਾਣੀ ਪਾਉਣੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਪਾਣੀ ਪਾ ਕੇ ਤੇ ਕੁੱਕਰ ਦਾ ਢੱਕਣ ਲਾ ਕੇ ਕਰ ਦਾਂਗੇ ਬੰਦ। 3-4 ਆਪਾਂ ਮਰਵਾਵਾਂਗੇ ਵਿਸਲਾਂ। ਵਿਸਲਾਂ ਮਰਵਾਉਣ ਤੋਂ ਬਾਅਦ ਫਿਰ ਆਪਣੀ ਸਬਜ਼ੀ ਹੈ ਜਿਹੜੀ ਚੰਗੀ ਤਰ੍ਹਾਂ ਬਣ ਕੇ ਹੋ ਜੂਗੀ ਤਿਆਰ। ਤੇ 5-7 ਮਿੰਟਾਂ ਦੇ ਵਿੱਚ ਹੀ ਆਪਣੀਆਂ ਜਿਹੜੀਆਂ ਵਿਸਲਾਂ ਨੇ ਆ ਜਾਂਦੀਆਂ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਸਬਜ਼ੀ ਹੈ ਜਿਹੜੀ ਬਹੁਤ ਹੀ ਜਲਦੀ ਤੇ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਹਾਂਜੀ, ਵਿਸਲਾਂ ਆਉਣ ਤੋਂ ਬਾਅਦ ਜਦੋਂ ਕੁੱਕਰ ਦਾ ਢੱਕਣ ਖੋਲ੍ਹਿਆ, ਸਾਰੀ ਸਬਜ਼ੀ ਐ ਇੱਕਦਮ ਵਧੀਆ ਬਣ ਕੇ ਰੰਗ ਵਧੀਆ ਦੇ ਕੇ ਤੇ ਤਿਆਰ ਹੋ ਚੁੱਕੀ ਸੀਗੀ। ਦੇਖੋ ਕਿੰਨਾ ਸੋਹਣਾ ਕਲਰ ਬਣ ਕੇ ਆਇਆ ਹੈਗਾ। ਉੱਪਰ ਐ ਘਿਓ ਜਿਹਾ ਜਿਹੜਾ ਤੇ ਮਿਰਚ ਜੀ ਤਰਦੀ ਤਰਦੀ ਜੀ ਬੜੀ ਸੋਹਣੀ ਲੱਗਦੀ ਹੁੰਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਜਿਹੜੀ ਹੈਗੀ ਮਲਾਈ ਦੀ। ਉਹ ਮਲਾਈ ਹੈ ਜਿਹੜੀ ਆਪਾਂ ਬਿਲਕੁਲ ਫਰੈਸ਼ ਮਲਾਈ ਪਾਉਣੀ ਹੈ, ਜਿਹੜੀ ਜ਼ਿਆਦਾ ਦਿਨਾਂ ਦੀ ਪਈ ਮਲਾਈ ਜੇ ਆਪਾਂ ਜ਼ਿਆਦਾ ਦਿਨਾਂ ਦੀ ਪਈ ਆਪਾਂ ਮਿਕਸ ਕਰ ਦਈਏ ਤਾਂ ਉਹਦੇ ਨਾਲ ਸਬਜ਼ੀ ਦਾ ਸਾਰਾ ਟੇਸਟ ਹੈ ਜਿਹੜਾ ਖਰਾਬ ਹੋ ਜਾਂਦਾ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਫਰੈਸ਼ ਮਲਾਈ ਲਈ ਹੈ, ਬਿਲਕੁਲ ਇੱਕ ਕੌਲੀ ਮੇਰੇ ਕੋਲ ਮਲਾਈ ਦੀ ਹੈਗੀ। ਤੇ ਇਹ ਮਲਾਈ ਨੂੰ ਹੁਣ ਆਪਾਂ ਸਾਰਾ ਸਬਜ਼ੀ ਦੇ ਵਿੱਚ ਮਿਕਸ ਕਰ ਦੇਣਾ ਹੈਗਾ। ਤੇ ਜਦੋਂ ਹੀ ਆਪਾਂ ਸਬਜ਼ੀ ਦੇ ਵਿੱਚ ਮਿਕਸ ਕਰਾਂਗੇ ਤੇ ਇਹਦਾ ਸਬਜ਼ੀ ਦਾ ਕਲਰ ਵੀ ਚੇਂਜ ਹੋ ਜਾਊਗਾ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਆਊਗਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਸਬਜ਼ੀ ਸਾਰਿਆਂ ਦੇ ਪਸੰਦ ਦੀ ਹੈ, ਹਲਕੀ ਜਿਹੀ ਸਬਜ਼ੀ ਹੁੰਦੀ ਹੈਗੀ, ਜ਼ਿਆਦਾ ਹੈਵੀ ਸਬਜ਼ੀ ਨਹੀਂ ਹੁੰਦੀ ਗੀ। ਬਿਨਾਂ ਇਹ ਜ਼ਿਆਦਾ ਮਸਾਲੇ ਪਾਏ ਤੇ ਬਿਨਾਂ ਜ਼ਿਆਦਾ ਤੜਕਾ ਲਾਏ ਤੋਂ ਇਹ ਸਬਜ਼ੀ ਹੈ ਜਿਹੜੀ ਬਣਦੀ ਹੈਗੀ ਤੇ ਹਰ ਕੋਈ ਇਸ ਨੂੰ ਖਾਣਾ ਪਸੰਦ ਕਰਦਾ। ਬੱਚਿਆਂ ਨੂੰ ਤਾਂ ਇਹ ਬਹੁਤ ਵਧੀਆ ਲੱਗਦੀ ਹੈਗੀ ਦੁੱਧ ਮਲਾਈ ਵਾਲੀ ਸਬਜ਼ੀ
ਕੱਦੂ ਦੀ। ਤੇ ਹੁਣ ਇਹ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਇਹਨੂੰ ਹੁਣ ਆਪਾਂ ਕੱਢ ਲਾਂਗੇ ਇੱਕ ਬਾਊਲ ਦੇ ਵਿੱਚ। ਬਾਊਲ ਦੇ ਵਿੱਚ ਕੱਢ ਕੇ ਫਿਰ ਇਹ ਗਰਮਾ ਗਰਮ ਆਪਾਂ ਚਾਹੇ ਰੋਟੀ ਨਾਲ ਖਾਈਏ, ਚਾਹੇ ਪਰਾਂਠੇ ਨਾਲ ਤੇ ਚਾਹੇ ਚਾਵਲਾਂ ਨਾਲ ਤੇ ਚਾਹੇ ਆਪਾਂ ਨਾਨ ਨਾਲ, ਉਹ ਆਪਣੀ ਚੋਇਸ ਹੁੰਦੀ ਆਪਾਂ ਕਿਸ ਚੀਜ਼ ਨਾਲ ਇਹ ਸਬਜ਼ੀ ਖਾਣੀ ਜ਼ਿਆਦਾ ਪਸੰਦ ਕਰਾਂਗੇ।
ਗਰਮਾ ਗਰਮ ਸਬਜ਼ੀ ਪਾਓ ਤੇ ਖਾਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।